ਸ੍ਰੀ ਅਕਾਲ ਤੱਕ ਸਾਨੂੰ ਟੁੱਟਾ ਮਾਰ ਰਹੇ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਤੋਂ ਭਗੌੜੇ ਹੋ ਰਹੇ ਇੱਕ ਗੱਲ ਕਹਿਣੀ ਚਾਹਣਾ ਸੁਖਬੀਰ ਸਿੰਘ ਜਿੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਥਾਪੜ ਲੈ ਕੇ ਕੋਈ 75 ਸਿੰਘ ਆ ਗਿਆ ਨਾ ਸੱਤੇ چیر ਕੇ ਤੇਰੀ ਗਿੱਚੀ ਥਾਣੀ ਬਾਹਰ ਕੱਢ ਦੂ ਨਾ ਉਹਨਾਂ ਨੇ ਕਹਿੰਦੇ ਹਾਥੀ ਲਿਆਂਦਾ ਪਹਾੜੀਆਂ ਨੇ ਤੇ ਮੁਗਲਾਂ ਨੇ ਇਕੱਠਿਆਂ ਹੋ ਕੇ ਇੱਕ ਹਾਥੀ ਲਿਆਂਦਾ ਹਾਥੀ ਦੇ ਮੱਥੇ ਦੇ ਉੱਤੇ ਸੱਤ ਤੰਗੀਆਂ ਬੰਨਦੀਆਂ ਲੋਹੇ ਦੀ ਤੇ ਫਿਰ ਹਾਥੀ ਨੂੰ ਪਿਆਤੀ ਸ਼ਰਾਬ ਤੇ ਫਿਰ ਉਹਦੀ ਪੂਛ ਫੜ ਕੇ ਜਿਹੜਾ ਨਾ ਪਿੱਛੋਂ ਬਰਛੇ ਦੀਆਂ ਨੋਂਹਾਂ ਮਾਰੀਆਂ ਵੀ ਜਾ ਹੁਣ ਦਰਵਾਜ਼ਾ ਤੋੜ ਜਾ ਉਹ ਹਾਥੀ ਬੜਿਆ ਸ਼ਰਾਬ ਦਾ ਨਸ਼ਾ ਸੀ ਪਿੱਛੋਂ ਬਰਛੇ ਦੀਆਂ ਚੋਭਾਂ ਲੱਗ ਰਹੀਆਂ ਸੀ ਤੇ ਹਾਥੀ ਜਦੋਂ ਵਧਿਆ ਕਿਲੇ ਵੱਲ ਤੇ ਅੱਗੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾ ਆਪਣਾ ਪ੍ਰਾਪਤ ਭਾਈ 75ਵੇਂ ਗੜਾ ਸੀ ਉਹ ਕੋੜੇ ਤੇ ਬਾਹਰ ਨਿਕਲਿਆ ਉਹਨੇ ਹਾਥੀ ਦੇ ਮੱਥੇ 'ਚ ਨਾਗਨੀ ਮਾਰੀ ਤੇ ਸੱਤੇ ਤਵੀਆਂ ਜਿਹੜੀਆਂ ਉੱਚੀ ਇਤਿਹਾਸ ਪੜਦੇ ਆ ਨਾ ਮੈਂ ਸੋਚਿਆ ਵੀ ਸਾਡੇ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਜਿਹੜੀ ਕਿਚਨ ਕੈਬਨਟ ਹੈ ਉਹਨਾਂ ਨੇ ਵੀ ਇਹਨੂੰ ਤਿਆਰ ਕੀਤਾ ਇਹਦੇ ਮੱਥੇ ਤੇ ਸੱਤ ਤਵੀਆਂ ਲੱਗਦੀਆਂ ਪਹਿਲੀ ਤਵੀ ਪਤਾ ਕਿਹੜੀ ਬਣੀ ਅਨੇ ਪ੍ਰਧਾਨ ਜੀ ਫਿਕਰ ਨਾ ਕਰੋ ਤੁਸੀਂ ਗ੍ਰੇਟ ਹੋ ਦੂਜੀ ਤਵੀ ਬਣਦੀ ਫੇਰ ਕਰਨਾ ਕਰੋ ਜੈਸੇਦਾਰ ਨੂੰ ਸਾਹਮਣੇ ਆ ਜੇ ਕਰ ਲਿਆ ਜੇ ਕ ਤੀਜੀ ਤਵੀ ਬਣਦੀ ਉਹ ਮਹਾਰਾਜ ਫੇਰ ਨਾ ਕਰੋ ਸ਼੍ਰੋਮਣੀ ਕਮੇਟੀ ਆਪਣੇ ਕਬਜ਼ੇ ਚ ਚੌਥੀ ਤਵੀ ਬਣਦੀ ਉਹ ਪੈਸਾ ਬੜਾ ਆਪਣੇ ਕੋਲੇ ਬਹੁਤ ਪੈਸਾ ਹੈ ਪਰਵਾਹ ਨਾ ਕਰੋ ਤੇ ਪੰਜਵੀਂ ਤਵੀ ਬੰਨਤੀ ਆਪਣਾ ਤਗੜਾ ਆਈਟੀ ਵੰਗਾ ਜੀ ਗਾਲਾਂ ਕੱਟਣ ਲਈ ਈਆਂ ਪੈਣਾ ਦੀਆਂ ਬਹੁਤ ਟਰੇਡ ਕੀਤਾ ਆਇਆ ਜੀ ਉਹ ਫਿਕਰ ਨਾ ਕਰੋ ਇੱਕ ਛੇਵੀਂ ਤਵੀ ਬੰਨਤੀ ਆਪਣੇ ਕੋਲੇ ਜੀ ਚਾਪਲੂਸ ਬਹੁਤ ਹੈ ਜੀ ਫਿਕਰ ਕਾਦੀ ਹੈ ਤੇ ਸੱਤਵੀਂ ਤਵੀ ਬੰਨਤੀ ਆਪਣੇ ਕੋਲੇ ਚੋਣ ਨਿਸ਼ਾਨ ਵੀ ਹੈਗਾ ਜੀ ਤੇ ਨਸ਼ਾ ਕਿਹੜਾ ਪਿਆ ਤਾਂ ਹੰਕਾਰ ਦਾ ਅਨੇ ਮਾਰ ਟੋਡਾ ਕਾਲ ਤੱਕ ਤੂੰ ਤੇ ਉਹਨੇ ਢੁੱਡਾ ਮਾਰਨੀ ਸ਼ੁਰੂ ਕਰ ਦਿੱਤੀ ਪਰ ਮੈਂ ਇੱਕ ਗੱਲ ਕਹਿਣੀ ਚਾਹਣਾ ਸੁਖਬੀਰ ਸਿੰਘ ਜਿੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਥਾਪੜ ਲੈ ਕੇ ਕੋਈ ਬਚੱਤਰ ਸਿੰਘ ਆ ਗਿਆ ਨਾ ਸੱਤੇ چیر ਕੇ ਤੇਰੀ ਗਿੱਚੀ ਥਾਣੀ ਬਾੜ ਕੱਢ ਦੂ ਨਾਗਰੀ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਤੇ ਜਿਹੜਿਆ ਲੇਲੇ ਛੇਲੇ ਜੇ ਮਗਰ ਤੈਨੂੰ ਚੋਬਾ ਲਾ ਰਹੇ ਨਾ ਸਭ ਤੋਂ ਪਹਿਲਾਂ ਇਹ ਰਗੜੇ ਲੜੇ ਸ੍ਰੀ ਅਕਾਲ ਤਖਤ ਸਾਨੂੰ ਟੁੱਟਾ ਮਾਰ ਰਿਹਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਤੋਂ ਭਗੌੜੇ ਹੋ ਰਹੇ ਅੱਜ 2 ਮਹੀਨੇ ਹੋ ਗਏ ਸ੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਨੂੰ ਆਦੇਸ਼ ਦਿੱਤਾ ਸੀ ਵਰਕਿੰਗ ਕਮੇਟੀ ਨੂੰ ਜਾਂ ਅਕਾਲੀ ਦਲ ਨੂੰ ਆਦੇਸ਼ ਨਹੀਂ ਦਿੱਤਾ ਕਿ ਭਰਤੀ ਸ਼ੁਰੂ ਕਰੋ ਸਿੱਧਾ ਆਦੇਸ਼ ਸੱਤ ਮੈਂਬਰੀ ਕਮੇਟੀ ਨੂੰ ਸੀ ਤੇ ਅਜੇ ਤੱਕ ਸੱਤ ਮੈਂਬਰੀ ਕਮੇਟੀ ਦੀ ਭਰਤੀ ਸ਼ੁਰੂ ਨਹੀਂ ਹੋਈ ਇਹ ਸ਼ਰਮਣੀ ਅਕਾਲੀ ਦਾਲ ਥੋੜੀ ਐ ਇਹ ਸ਼ਰਮਣੀ ਭਗੋੜਾ ਦਾਲ ਐ ਸੋਨਹਾਰਾ ਮਣੀ ਭਗੌੜਾ ਦਾ ਹੁਣ ਮੈਨੂੰ ਪੱਤਰਕਾਰ ਬੈਠੇ ਨੇ ਸੰਗਤ ਬੈਠੀ ਐ ਪਰ ਇਹ ਸਵਾਲ ਨਾ ਕਰਿਓ ਜੇ ਦੁਨੀ ਚੰਦ ਕਹਿੰਦਾ ਮੈਂ ਫੇਰ ਆਪ ਜੀ ਨੂੰ ਇਹ ਕਹਿਣਾ ਚਾਹੁੰਨਾ ਹੈ ਬੜੀ ਵੱਡੀ ਆਜ਼ਮਤ ਐ ਸ੍ਰੀ ਅਕਾਲ ਤਖਤ ਸਾਹਿਬ ਦੀ ਉੱਤੇ ਤਖਤਾਂ ਤੇ ਬਹਿ ਕੇ ਵੀ ਜਿਨੇ ਖੁਨਾਮੀਆਂ ਕੀਤੀਆਂ ਨੇ ਨਾ ਰੁਲ ਗਏ ਨੇ ਰੁਲ ਨਸਲਾ ਨਸਟ ਹੋ ਗਿਆ ਨੇ ਨਸਲਾ ਇਤਿਹਾਸ ਹੈ ਸਾਡਾ ਇਤਿਹਾਸ ਖੁਸ਼ੀ ਹੈ ਮੇਰੀ ਜੋ ਫੈਸਲਾ ਕੀਤਾ ਹੈ ਗੁਰੂ ਹਰਗੋਬਿੰਦ ਸਾਹਿਬ ਦੇ ਤਾਕਤ ਤੇ ਗੁਰੂ ਨੂੰ ਹਾਜ਼ਰ-ਨਾਜ਼ਰ ਜਾਣ ਕੇ ਕੀਤਾ ਮੈਂ ਵੀ ਦੱਸ ਦਿਆਂ ਜੀ ਕਿ ਜਦੋਂ ਜਿਸ ਦਿਨ ਫੈਸਲਾ ਕਰਨਾ ਸੀ ਨਾ ਬਨ ਸਿੰਘ ਸਹਿਬਾਨ ਮਾਨਜੋਗ ਰਬੀ ਸਿੰਘ ਜੀ ਦੇ ਘਰ ਇਕੱਠੇ ਹੋਏ ਬੜਾ ਪਿਆਰ ਹੈ ਉਹਨਾਂ ਨਾਲ ਕੱਲ ਨਿਕ ਸਿੰਘ ਸਾਹਿਬ ਕੀ ਕਰਾਂਗੇ ਆਪਾਂ ਅੱਛਾ ਕੋਈ ਵਿਚਾਰ ਕੋਈ رائے ਕੋਈ مشورہ ਮਗਾ ਫਿਕਰ ਕਰ ਲੈ ਉਹਨਾਂ ਦੇ ਘਰ ਬੈਠੇ ਸੀ ਮੈਂ ਮੈਨੂੰ ਪ੍ਰਸ਼ਾਦਾ ਛਕਾਉ ਆਪਾਂ ਅਕਾਲ ਤਖਤ ਸਾਹਿਬ ਤੇ ਚਲਦੇ ਹਾਂ ਪਹਿਲਾਂ ਹਰਿਮੰਦਰ ਸਾਹਿਬ ਚਲਦੇ ਹਾਂ ਉੱਥੇ ਕੜਾ ਪ੍ਰਸ਼ਾਦੀ ਦੀ ਢੇਗ ਲੈ ਕੇ ਅਰਦਾਸ ਕਰਦੇ ਹਾਂ ਗੁਰੂ ਰਾਮਦਾਸ ਜੀ ਦੇ ਦਰ ਤੇ ਫਿਰ ਅਕਾਲ ਤਖਤ ਸਾਹਿਬ ਤੇ ਜਾ ਕੇ ਅਰਦਾਸ ਕਰਦੇ ਆ ਕਿੜਾ ਪ੍ਰਸ਼ਾਦ ਦੀ ਦੇਖ ਸਹਤ ਉਸ ਤੋਂ ਬਾਅਦ ਸੋਚਾਂਗੇ ਵੀ ਗੁਰੂ ਸਾਨੂੰ ਕੀ ਸੋਚੀ ਦਿੰਦਾ ਕਹਿੰਦੇ ਠੀਕ ਹੈ ਅਸੀਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵੀ ਦੇਗ ਲੈ ਕੇ ਗਏ ਅਰਦਾਸ ਕੀਤੀ ਫੇਰਾ ਅਕਾਲ ਤੱਕ ਸਾਥ ਤੇ ਵੀ ਜਿਹੜਾ ਅਸੀਂ ਅਨੰਦ ਸਾਹਿਬ ਜੀ ਦੇ ਪੰਜ ਪੌੜੀਆਂ ਦਾ ਪਾਠ ਕਰਕੇ ਉੱਥੇ ਅਸੀਂ ਪੰਜੇ ਸਿੰਘ ਸਾਹਿਬਾਨ ਨੇ ਅਰਦਾਸ ਕੀਤੀ ਅਰਦਾਸ ਕਰਕੇ ਕਹਿੰਦੇ ਹੁਣ ਦਫ਼ਤਰ ਚਲੇ ਗਏ ਕਹਿੰਦੇ ਹੁਣ ਕੀ ਫੈਸਲਾ ਕਰਨਾ ਨਾ ਤਾਂ ਫੈਸਲਾ ਤਾਂ ਉਥੇ ਜਿਹੜੇ ਪੇਸ਼ ਕੀਤੇ ਉਹਨਾਂ ਨੂੰ ਸੁਣਨ ਤੋਂ ਬਾਅਦ ਹੀ ਪਤਾ ਲੱਗੂ ਵੀ ਕੀ ਫੈਸਲਾ ਹੋਣਾ ਹੈ ਉਹ ਆਪਣੇ ਗਣਾ ਮੰਨਦੇ ਆ ਕਿ ਨਹੀਂ ਮੰਨਦੇ ਕਹਿੰਦੇ ਜੇ ਨਾ ਮੰਨੇ ਨਾ ਮੰਨੇ ਗੁਰੂ ਜਾਂ ਮੰਨੇ ਆਪਾਂ ਤਾਂ ਨਹੀਂ ਬਣਾਉਣਾ ਗੁਰੂ ਨੇ ਬਣਾਉਣੇ ਆਪਾਂ ਨੂੰ ਗੱਲ ਹੀ ਚੰਤਾ ਇਹ ਤਾਂ ਗੁਰੂ ਵਗੈਰ ਦਾਸ ਕਰਤੀ ਤੇ ਫਿਰ ਜਿਹੜੇ ਗੁਨਾਹ ਮਨਾਉਣੇ ਆ ਗੁਰੂ ਨੇ ਮਨਾਉਣੇ ਆ ਆਪਾਂ ਨਹੀਂ ਮਨਾਉਣੇ ਆਪਾਂ ਤਾਂ ਬੋਲਣੇ ਆ ਤੇ ਉਹੀ ਗੱਲ ਹੋਈ ਗੁਰੂ ਨੇ ਬਣਾ ਦੇ ਇਹ ਗੁਰੂ ਦੀ ਕਲਾ ਹੈ ਕੋਈ ਗਿਆਨੀ ਹਰਪੀ ਸਿੰਘ ਨੇ ਫੈਸਲਾ ਨਹੀਂ ਕੀਤਾ ਕੋਈ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜੀ ਨੇ ਫੈਸਲਾ ਨਹੀਂ ਕੀਤਾ ਕਿਸੇ ਨੇ ਨਹੀਂ ਕੀਤਾ ਫੈਸਲਾ ਗੁਰੂ ਨੇ ਕੀਤਾ ਜਸਿਆ ਕੇ ਨਾ ਅਸੀਂ ਕਰ ਗਏ ਨਹੀਂ ਇਹ ਸਤਿਗੁਰਾਂ ਦਾ ਫੈਸਲਾ ਹੈ ਇਹ ਸਤਿਗੁਰਾਂ ਪੰਚ ਪ੍ਰਧਾਨੀ ਹੈ ਪੰਚ ਸਿੰਘ ਸੇਵਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਤਖਤ ਦੀ ਫਸੀਲ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ ਔਰ ਅਰਦਾਸ ਕਰਕੇ ਵਿਚਾਰ ਹੋਈ ਹੈ ਤੇ ਜੇ ਉਹਦੇ ਤੋਂ ਮੁਨਕਰ ਹੋਣਗੇ ਤੇ ਭੁੱਲ ਜਾਣ ਅਮਰੀਕਾ ਨੇ ਪੂਰਾ ਜ਼ੋਰ ਲਾ ਲਿਆ ਦੁਨੀਆ ਦੀਆਂ ਵੱਡੀਆਂ-ਵੱਡੀਆਂ ਕੰਪਨੀਆਂ ਨੇ ਅਰਬਾਂ ਖਰਬਾਂ ਡਾਲਰ ਦਾ ਬਜਟ ਰੱਖ ਕੇ ਜ਼ੋਰ ਲਾ ਰਿਆ ਸਮੁੰਦਰ ਚੋਂ ਟਾਈਟੈਨਿਕ ਨਹੀਂ ਨਿਕਲਿਆ ਤੇ ਨਾ ਨਿਕਲਣਾ ਤੇ ਜੇ ਫੈਸਲੇ ਤੋਂ ਮੁਨਕਰ ਹੋ ਗਏ ਇਹ ਵੀ ਨਹੀਂ ਨਿਕਲਦੇ ਜਿੱਥੇ ਮਰਜ਼ੀ ਪਾ ਦ ਲੈ ਸੋ ਆਪ ਸਾਰੀ ਸੰਗਤ ਦਾ ਸਹਿਯੋਗ ਬਹੁਤ ਜ਼ਰੂਰੀ ਹੈ ਤੁਸੀਂ ਪਿੰਡਾਂ 'ਚ ਸਮਾਗਮ ਰੱਖੋ ਅਸੀਂ ਆਵਾਂਗੇ ਅਮੇਰ ਸਿੰਘ ਜੀ ਬੈਠੇ ਨਹੀਂ ਆਉਣਗੇ ਸਾਡੇ ਨੌਜਵਾਨ ਵੀਰ ਆਉਣਗੇ ਕਹਿੰਦੇ ਨਾ ਬੂੰਦ ਬੂੰਦ ਨਾਲ ਜੁੜ ਕੇ ਫਿਰ ਤਲਾਬ ਬਣ ਜਾਂਦਾ ਹੈ ਇੱਕ ਇੱਕ ਨਾਲ ਜੁੜ ਕੇ ਅਸੀਂ ਸ਼ਕਤੀ ਇਕੱਠੀ ਕਰਾਂਗੇ ਜਿਵੇਂ ਮੇਰੇ ਤੋਂ ਪਹਿਲਾਂ ਬੋਲ ਕੇ ਕਹਿੰਦੇ ਭਾਈ ਸਾਹਿਬ ਕਿ ਤੁਰਨਾ ਪਾਏਗਾ ਤੁਰਨਾ ਪਾਏਗਾ ਤੁਰਾਂਗੇ ਔਰ ਸੱਚ ਜਾਣਿਓ ਅਕਾਲ ਪੁਰਖ ਨੂੰ ਹਾਜ਼ਰ ਰਾਜ਼ ਕਰ ਜਾਣ ਕੇ ਕਹਿੰਦੇ ਆ ਉਹਦੇ ਲਈ ਨਹੀਂ ਤੁਰਾਂਗੇ ਉਹਦੇ ਲਈ ਨਹੀਂ ਤੁਰਾਂਗੇ ਨਾ ਉਹਦਿਆਂ ਦਾ ਲਾਲਚ ਰੱਖਾਂਗੇ ਪੰਥ ਦੀ ਚੜ੍ਹਦੀ ਕਲਾ ਲਈ ਤੁਰਾਂ ਬੋਲੇ ਸੋਨਿਹਾਲ ਸੋ ਨਿਹਾਲ ਸਤਿ ਸ਼੍ਰੀ ਅਕਾਲ ਸੰਸਥਾਵਾਂ ਜਿਹੜੀ ਸਾਡੀ ਰੀੜ ਦੀ ਹੱਡੀ ਹੈ ਜਦੋਂ ਤਕੜੀਆਂ ਸੀ ਤੇ ਸੰਸਥਾਵਾਂ ਜੋ ਆਵਾਜ਼ ਨਿਕਲਦੀ ਸੀ ਦਿੱਲੀ ਕੰਬਦੀ ਸੀ ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਂਗੇ ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਂਗੇ thank <music> you